ਦੇਖੋ, ਗੱਲ ਇਹ ਹੈ, ਤਰਨਤਾਰਨ ਵਾਲਿਓ, ਤੁਸੀਂ ਮਾਝੇ ਵਾਲੇ ਹੋ, ਤੁਸੀਂ ਹਮੇਸ਼ਾ ਵੱਡੇ ਵੱਡੇ ਫੈਸਲੇ ਕੀਤੇ ਆ। ਮਾਝੇ ਨੇ ਸੰਕਟ ਵੀ, ਮੁਸ਼ਕਲਾਂ ਬਹੁਤ ਝੱਲੀਆਂ। ਸਭ ਤੋਂ ਵੱਧ ਪਰਚੇ ਇੱਥੇ ਹੋਏ ਹੋਏ ਆ ਜਨਾਬ, ਘਰ ਘਰ ਪਰਚਾ। ਲੋਕ ਡਰਨ ਲਾਤੇ ਪਰਚਿਆਂ ਤੋਂ, ਕਈ ਪੀੜ੍ਹੀਆਂ ਡਰਦੀਆਂ ਨੇ ਪਰਚਿਆਂ ਤੋਂ। ਤੇ ਇਹ ਕੀ ਕਹਿੰਦੇ ਆ? ਇਹ ਕਹਿੰਦੇ ਸਭ ਤੋਂ ਵੱਧ ਸਮਗਲਰ ਤੇ ਗੈਂਗਸਟਰ ਇੱਥੇ ਹੀ ਨੇ। ਲੈ ਦੱਸੋ, ਆਹ ਬਦਨਾਮ ਕਰਕੇ ਜਾਂਦੇ ਆ ਇਸ ਇਲਾਕੇ ਨੂੰ। ਉਹ ਜਨਾਬ ਜੀ, ਜੇ ਤੁਸੀਂ ਸਕੂਲ ਨਹੀਂ ਬਣਾਓਗੇ, ਕਾਲਜ ਨਹੀਂ ਬਣਾਓਗੇ, ਤੁਸੀਂ ਕੋਈ ਵਪਾਰ ਨਹੀਂ ਇੱਥੇ ਲੈ ਕੇ ਆਓਗੇ, ਕੋਈ ਫੈਕਟਰੀ ਲੈ ਕੇ ਆਓਗੇ, ਫਿਰ ਲੋਕ ਕਰਨਗੇ ਕੀ? ਰੋਟੀ ਤਾਂ ਖਾਣੀ ਹੈ। ਲੋਕ ਜਾਣਗੇ ਕਿੱਧਰ ਨੂੰ? ਸਾਡੇ ਬੱਚੇ ਫਿਰ ਭਟਕ ਜਾਂਦੇ ਨੇ, ਗਲਤ ਸੰਗਤ 'ਚ ਪੈ ਜਾਂਦੇ ਨੇ। ਤੁਸੀਂ ਕੰਮ ਤੇ ਲਾ ਦਿਓ। ਤੁਸੀਂ ਮੈਨੂੰ ਦੱਸੋ, ਤੁਸੀਂ ਦੱਸੋ, ਤੁਹਾਡੀ ਕੋਈ ਰਿਸ਼ਤੇਦਾਰੀ 'ਚ, ਤੁਹਾਡੇ ਕੋਈ ਦੋਸਤ ਮਿੱਤਰ ਦੇ ਜਾਂ ਕੋਈ ਹੋਰ ਕਿਤੇ ਭਾਈਚਾਰੇ 'ਚ ਕੋਈ ਇਹੋ ਜਿਹੇ ਬੰਦੇ ਨੂੰ ਜਾਣਦੇ ਹੋ ਜਿਹੜਾ ਨੌਕਰੀ ਵੀ ਕਰਦਾ ਤੇ ਚਿੱਟਾ ਵੀ ਲੈਂਦਾ? ਨਾ, ਹੋ ਹੀ ਨਹੀਂ ਸਕਦਾ। ਉਹਦੇ ਕੋਲ ਟਾਈਮ ਹੀ ਨਹੀਂ ਹੁੰਦਾ। ਜੇ ਉਹ ਕੰਮ ਤੋਂ ਆਊਗਾ, ਆ ਕੇ ਬੱਚਿਆਂ ਨਾਲ, ਪਰਿਵਾਰ ਨਾਲ ਖੇਡ ਕੇ, ਨਹਾ ਕੇ, ਰੋਟੀ ਖਾ ਕੇ ਸੌਂ ਜਾਊਗਾ, ਸਵੇਰੇ ਫੇਰ ਕੰਮ ਤੇ। ਵਿਹਲਾ ਮਨ ਸ਼ੈਤਾਨੀ ਦਾ ਘਰ। ਇਹਨਾਂ ਨੇ ਆਪਦੇ ਤਾਂ ਘਰ ਛੱਤ ਲਏ, ਆਪਦੇ ਤਾਂ ਪਾ ਲਏ ਮਹਿਲ ਪਹਾੜਾਂ 'ਚ, ਪਤਾ ਨਹੀਂ ਕਿੱਥੇ ਕਿੱਥੇ ਜ਼ਮੀਨਾਂ ਲੈ ਲੀਆਂ। ਪੰਜਾਬ ਨੂੰ ਐਂ ਛੱਡਤਾ ਲਾਵਾਰਸ। ਪੰਜਾਬ ਨੂੰ ਤਾਂ ਆਟਾ ਦਾਲ ਸਕੀਮ 'ਚ ਹੀ ਲਈ ਫਿਰਦੇ ਆ, ਬਸ ਇੱਥੇ ਹੀ ਫਿਰਦੇ ਰਹੋ, ਇੱਥੇ ਹੀ ਫਿਰਦੇ ਰਹੋ। ਸੋ ਇਸ ਕਰਕੇ ਵੀਰੋ, ਆਪਾਂ ਬਦਲਣਾ ਹੈ ਸਿਸਟਮ। ਦੇਖੋ, ਇਹਦੇ ਨਾਲ ਨਾ ਤਾਂ ਉਹਨਾਂ ਦੀ ਸਰਕਾਰ ਬਣਦੀ ਹੈ ਕਿਸੇ ਦੀ, ਨਾ ਕਾਂਗਰਸ ਦੀ, ਨਾ ਅਕਾਲੀ ਦਲ ਦੀ, ਨਾ ਕਿਸੇ ਦੀ ਨਹੀਂ ਬਣਦੀ ਸਰਕਾਰ ਇਹ ਇਸ ਸੀਟ ਨਾਲ, ਨਾ ਹੀ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਕੋਈ ਕੋਈ ਵਾਧਾ ਘਾਟਾ ਹੁੰਦਾ। ਪਰ ਹਾਂ, ਇੰਨਾ ਕੁ ਹੈ, ਤੁਹਾਡੇ ਇਲਾਕੇ ਦਾ ਇੱਕ ਅਹਿਸਾਨ ਸਾਡੇ ਤੇ ਰਹਿ ਜਾਊਗਾ ਕਿ ਯਾਰ, ਮਾਝੇ ਵਾਲਿਆਂ ਨੇ, ਤਰਨਤਾਰਨ ਵਾਲਿਆਂ ਨੇ ਦੁਬਾਰਾ ਸਾਡੇ ਤੇ ਵਿਸ਼ਵਾਸ ਕੀਤਾ। ਹੁਣ ਇਹਨਾਂ ਦਾ ਦਿਲ ਜਿਹੜਾ ਉਹ ਜੇ ਇਹਨਾਂ ਨੇ ਵੱਡਾ ਦਿਖਾਇਆ ਤਾਂ ਆਪਾਂ ਨੂੰ ਦੁੱਗਣਾ ਦਿਲ ਕਰਕੇ ਦਿਖਾਉਣਾ ਚਾਹੀਦਾ। ਮੰਗ ਪੱਤਰ ਮੰਗ ਪੱਤਰ ਤੁਹਾਡੇ ਹੋਣਗੇ, ਤੁਹਾਡਾ ਪੁਲ ਇਹ ਹੋਊਗਾ, ਮੰਗ ਪੱਤਰ ਮੇਰੇ ਕੋਲੇ ਆਉਣਗੇ, ਦਸਤਖਤ ਮੇਰੇ ਹੋਣਗੇ, ਇਹ ਮੈਂ ਤੁਹਾਨੂੰ ਕਹਿ ਦਿੰਦਾ ਬਸ। ਬਣਾਓ ਸੜਕਾਂ, ਬਣਾਓ ਸਕੂਲ, ਬਣਾਓ ਫੈਕਟਰੀਆਂ, ਲਿਆਵਾਂਗੇ, ਬਣਾਓ ਇਲਾਕੇ ਨੂੰ, ਇਲਾਕੇ ਨੂੰ ਅਗਲੀਆਂ ਕਈ ਪੀੜ੍ਹੀਆਂ ਵਾਸਤੇ ਤਿਆਰ ਕਰ ਜੋ। ਆਪਾਂ ਨੂੰ ਹੁਣ ਲੋੜ ਅਗਲੀਆਂ ਪੀੜ੍ਹੀਆਂ ਵਾਸਤੇ ਇਨਵੈਸਟ ਕਰਨ ਦੀ ਹੈ।